ਦੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦੋ ਤੁਹਾਡੇ ਕਾਜ ਅਧੂਰੇ।
ਕਰਾਂਗੇ ਪੂਰੇ।
ਰਣਜੀਤ ਸਿੰਘ ਡਿਬਡਿੱਬਾ ਅਮਰ ਰਹੇ।
ਅਮਰ ਰਹੇ, ਅਮਰ ਰਹੇ।
ਕਿਸਾਨੀ ਲਹਿਰ ਦੇ ਸ਼ਹੀਦਾਂ ਨੂੰ ਲਾਲ ਸਲਾਮ।
ਹਾਂਜੀ ਪ੍ਰਧਾਨ ਜੀ, ਆਹ ਜਿਹੜਾ ਕੈਂਡਲ ਮਾਰਚ ਕੀਤਾ ਗਿਆ, ਅੱਜ ਕਿਹੜੇ ਸਬੰਧ ਵਿੱਚ ਕੀਤਾ ਗਿਆ?
ਹਾਂਜੀ, ਮੈਂ ਹਰਵਿੰਦਰਜੀਤ ਸਿੰਘ ਕੰਗ, ਆਗੂ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ। ਇਹ ਜਿਹੜਾ ਦਿੱਲੀ ਮੋਰਚੇ ਅੰਦੋਲਨ ਦੌਰਾਨ ਜਿਹੜਾ ਅਸੀਂ 26 ਮਾਰਚ ਨੂੰ ਰਿੰਗ ਰੋਡ ਦੀ ਕਾਲ ਦਿੱਤੀ ਸੀ, ਉਹਦੇ ਜਦੋਂ ਸਾਡੇ ਉੱਥੇ ਨਿਹੱਥੇ ਕਿਸਾਨਾਂ ਤੇ ਮੋਦੀ ਸਰਕਾਰ ਵੱਲੋਂ ਲਾਠੀਚਾਰਜ ਕਰਕੇ ਰਵਨੀਤ ਸਿੰਘ ਜੀ ਡਿਬਡਿੱਬਾ ਨੂੰ ਉੱਥੇ ਸ਼ਹੀਦ ਕੀਤਾ ਗਿਆ ਤੇ ਨਾਲ ਜਿਹੜਾ ਉਸ ਅੰਦੋਲਨ ਦੌਰਾਨ 750 ਦੇ ਕਰੀਬ ਜਿਹੜੇ ਕਿਸਾਨ ਮਜ਼ਦੂਰ, ਸਾਡੀਆਂ ਸਤਿਕਾਰਯੋਗ ਬੀਬੀਆਂ ਸ਼ਹੀਦ ਹੋਈਆਂ ਸੀ, ਉਹਨਾਂ ਨੂੰ ਸਮਰਪਿਤ ਅੱਜ ਉਹਨਾਂ ਦੀ ਯਾਦ ਵਿੱਚ ਅੱਜ ਜਿਹੜੀ ਸਾਡੀ ਪੰਜਾਬ ਦੀ ਕਾਲ ਆ, ਉਹਦੇ ਸਬੰਧ 'ਚ ਅੱਜ ਜਿਹੜਾ ਇੱਥੇ ਪਿੰਡ ਪੱਧਰੀ ਕੈਂਡਲ ਮਾਰਚ ਕਰਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਆ ਤੇ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਵੀ ਜਿਹੜੇ ਸ਼ਹੀਦ ਹੁੰਦੇ ਆ, ਇਹ ਕੌਮ ਦਾ ਸਰਮਾਇਆ ਹੁੰਦੇ ਆ। ਤੇ ਇਸੇ ਦੌਰਾਨ ਜਿਹੜਾ ਮੋਦੀ ਸਰਕਾਰ ਨਵੇਂ ਕਾਨੂੰਨ ਲੈ ਕੇ ਆ ਰਹੀ ਆ, ਉਹਦੇ 11 ਫਰਵਰੀ ਨੂੰ ਜਿਹੜਾ ਦੁਬਾਰਾ ਅਸੀਂ ਦਿੱਲੀ ਵੱਲ ਨੂੰ ਕੂਚ ਕਰ ਰਹੇ ਹਾਂ, ਜਿਸ 'ਚ ਕਿਸਾਨ, ਮਜ਼ਦੂਰ, ਸਤਿਕਾਰਯੋਗ ਭੈਣਾਂ, ਨੌਜਵਾਨ ਬੱਚੇ ਵੱਡੀ ਪੱਧਰ ਤੇ ਉਸ ਮੋਰਚੇ 'ਚ ਹਾਜ਼ਰੀ ਭਰਨਗੇ ਤੇ ਮੋਦੀ ਸਰਕਾਰ ਜਿਹੜੀ ਰਾਹੇ ਬਗਾਏ ਨਵੇਂ ਕਾਨੂੰਨ ਲਿਆ ਕੇ ਕਿਸਾਨਾਂ ਮਜ਼ਦੂਰਾਂ ਦਾ ਘਾਣ ਕਰਨਾ ਚਾਹੁੰਦੀ ਆ, ਉਹਦੇ ਸਬੰਧ 'ਚ ਪਿੰਡ ਪੱਧਰੀ ਮੀਟਿੰਗਾਂ ਲਾ ਕੇ 1 ਤੋਂ 7 ਤਰੀਕ ਨੂੰ ਜਿਹੜਾ ਉਹ ਟਰੈਕਟਰ ਮਾਰਚ ਵੀ ਕੀਤਾ ਜਾਊਗਾ। ਅੱਜ ਜਿਹੜਾ ਉਹਨਾਂ ਸ਼ਹੀਦਾਂ ਨੂੰ ਸਮਰਪਿਤ ਜਿਹੜਾ ਵਾ ਇਹ ਕੈਂਡਲ ਮਾਰਚ ਇਸ ਵੇਲੇ ਜਿਹੜਾ ਪਿੰਡ ਕੰਗ, ਮਾਲਚੱਕ, ਕੱਲਾ, ਘਸੀਟਪੁਰ, ਸ਼ਹੀਦ ਬਾਬਾ ਬਲਾਕਾ ਸਿੰਘ ਕੰਗ ਦੇ ਜਿੰਨੇ ਵੀ ਜ਼ੋਨ ਦੇ ਪਿੰਡ ਆ, ਇਹਨਾਂ ਦੇ ਵਿੱਚ ਕੀਤਾ ਗਿਆ ਵਾ ਤੇ ਇਹਨਾਂ ਦੀ ਯਾਦ ਨੂੰ ਹਮੇਸ਼ਾ ਹੀ ਯਾਦ ਰੱਖਿਆ ਜਾਊ।